ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਸ਼ੁਰੂ ਕਰਨ ਲੱਗੇ ਹਾਂ। ਸ਼੍ਰੀ ਰਾਮਚੰਦਰ ਜੀ ਵੀ ਚੌਦਾਂ ਸਾਲਾਂ ਦਾ ਬਨਵਾਸ ਕੱਟ ਮੁੜ ਆਏ, ਪਰ ਤੂੰ ਕਦੋਂ ਪਰਤੇਂਗਾ? ਛੇ ਮਹੀਨਿਆਂ ਦੀ ਕੁੜੀ ਤੇ ਬੇਬੇ ਬਾਪੂ ਨੂੰ ਮੇਰੇ ਲੜ ਲਾ ਕੇ ਅਮਰੀਕਾ ਜਾਣ ਲੱਗੇ ਨੇ ਮੈਨੂੰ ਆਖਿਆ ਸੀ ਕਿ ਬਿੰਦਰ, ਵੱਧ ਤੋਂ ਵੱਧ ਦੋ ਸਾਲ ਲੱਗਣਗੇ ਸੈੱਟ ਹੋਣ ਤੇ, ਪੱਕਾ ਹੋ ਕੇ ਤੁਹਾਨੂੰ ਨਾਲ ਲੈ ਜੂੰਗਾ। ਪੰਦਰਾਂ ਸਾਲ ਲੰਘ ਗਏ ਪਰ ਉਹ ਦਿਨ ਨਾ ਚੜ੍ਹਿਆ। ਹੁਣ ਤਾਂ ਆਪਣੀ ਧੀ ਵੀ ਸਾਢੇ ਪੰਦਰਾਂ ਸਾਲਾਂ ਦੀ ਹੋ ਗਈ। ਉਹਨੂੰ ਭੋਰਾ ਭਰ ਨੂੰ ਪਿਓ ਦੇ ਪਿਆਰ ਦਾ ਪਤਾ ਹੀ ਨਹੀਂ। ਚੰਦਰਿਆ, ਤੇਰਾ ਕਦੇ ਜੀਅ ਨਹੀਂ ਕੀਤਾ ਉਹਨੂੰ ਗੋਦੀ ਚੁੱਕ ਕੇ ਖਿਡਾਉਣ ਨੂੰ? ਹੁਣ ਲੱਗਦਾ ਉਹਨੂੰ ਤੋਰਨ ਵੇਲੇ ਮੈਨੂੰ ਹੀ ਪਿਓ ਵਾਲੇ ਸਾਰੇ ਕਾਰ ਵਿਹਾਰ ਕਰਨੇ ਪੈਣੇ ਆ। ਅਗਲੇ ਨਾ ਅਗਲੇ ਸਾਲ ਤਾਂ ਕੰਮ ਬਣ ਜਾਊ। ਇਹੋ ਜਿਹੀ ਸੋਚ ਦੇ ਨਾਲ ਕਿੰਨੇ ਸਾਲ ਲੰਘਾ ਦਿੱਤੇ। ਟੈਲੀਫੋਨ ਲਈ ਸੁਬਾਹ ਸਾਝਰੇ ਸ਼ਹਿਰ ਜਾ ਕੇ ਲਾਈਨ ਵਿੱਚ ਚਾਰ-ਚਾਰ ਘੰਟੇ ਖੜ੍ਹੇ ਰਹਿਣਾ, ਕਦੇ ਗੱਲ ਹੋ ਜਾਣੀ, ਕਦੇ ਖਾਲੀ ਹੱਥ ਅੱਖਾਂ ਨੂੰ ਪੂੰਝਦੀ ਘਰ ਮੁੜ ਆਉਣਾ। ਤੇਰੀਆਂ ਸਾਰੀਆਂ ਚਿੱਠੀਆਂ ਉਵੇਂ ਦੀਆਂ ਉਵੇਂ ਸੰਦੂਕ 'ਚ ਸਾਂਭੀਆਂ ਪਈਆਂ ਨੇ। ਇੱਕ ਨੂੰ ਸੌ-ਸੌ ਵਾਰ ਪੜ੍ਹਿਆ ਏ। ਬੇਬੇ ਜਦੋਂ ਬਾਹਲਾ ਤੜਫਦੀ ਏ, ਉਹਦੇ ਸੀਨੇ 'ਤੇ ਧਰ ਦਿੰਦੀ ਹਾਂ। ਬੇਬੇ ਬਾਪੂ ਮੈਨੂੰ ਧੀ-ਧੀ ਕਹਿੰਦੇ ਥੱਕਦੇ ਨਹੀਂ, ਤਾਂ ਹੀ ਮੈਥੋਂ ਉਹਨਾਂ ਤੋਂ ਮੁੱਖ ਨਹੀਂ ਮੋੜਿਆ ਜਾਂਦਾ। ਹੁਣ ਤਾਂ ਉਹ ਮੈਨੂੰ ਆਪਣਾ ਪੁੱਤ ਵੀ ਕਹਿਣ ਲੱਗ ਪਏ ਨੇ। ਜਵਾਕੜੀ ਦਾ ਮੂੰਹ ਵੀ ਮੇਰੇ ਤੋਂ ਹੁਣ ਦੇਖਿਆ ਨਹੀਂ ਜਾਂਦਾ, ਉਸ 'ਤੇ ਵੀ ਤਰਸ ਆਉਂਦਾ। ਪਹਿਲਾਂ ਬਾਪੂ ਜੀਤਿਆ ਜੀਤਿਆ ਕਹਿੰਦਾ ਜਹਾਨੋਂ ਤੁਰ ਗਿਆ। ਮੇਰੇ ਲਈ ਨਾ ਸਹੀ, ਮੰਜੇ 'ਤੇ ਪਈ ਮਾਂ ਦੇ ਮੂੰਹ ਵਿੱਚ ਪਾਣੀ ਦੀਆਂ ਦੋ ਬੂੰਦਾਂ ਪਾਉਣ ਲਈ ਹੀ ਆ ਜਾ। ਆਪਣਾ ਪੁੱਤਰ ਧਰਮ ਨਿਭਾ ਜਾ। ਤੈਥੋਂ ਪਤੀ ਧਰਮ ਤਾਂ ਨਿਭਿਆ ਨਹੀਂ। ਘਰ ਵਾਲੀਆਂ ਬਹੁਤ ਬਣ ਜਾਣਗੀਆਂ, ਪਰ ਮਾਪੇ ਨਹੀਂ ਦੁਬਾਰਾ ਮਿਲਦੇ। ਸੱਚ ਦੱਸਾਂ, ਮੈਥੋਂ ਇਕੱਲੀ ਤੋਂ ਸਿਵੇ ਢੋਏ ਨਹੀਂ ਜਾਂਦੇ, ਮੈਥੋਂ ਜਰਿਆ ਨਹੀਂ ਜਾਂਦਾ। ਬੇਬੇ ਵਿਚਾਰੀ ਦੀ ਜ਼ੁਬਾਨ 'ਚੋਂ ਹਰ ਵੇਲੇ ਤੇਰਾ ਨਾਂ ਨਿਕਲਦਾ ਰਹਿੰਦਾ। ਮੈਥੋਂ ਤਾਂ ਆਪਦੇ ਹੰਝੂ ਨਹੀਂ ਸੁੱਕਦੇ, ਮੈਂ ਉਹਦੇ ਕਿੱਥੋਂ ਪੂੰਝਾਂ? ਜਦੋਂ ਘੁੱਗੀਆਂ ਦੇ ਜੋੜੇ ਨੂੰ ਕਲੋਲਾਂ ਕਰਦੇ ਨੂੰ ਦੇਖਦੀ ਹਾਂ ਤਾਂ ਇਕਲਾਪੇ ਦਾ ਫਨੀਅਰ ਸੱਪ ਦੂਹਰਾ ਹੋ ਕੇ ਡੰਗ ਮਾਰਦਾ। ਕਈ ਵਾਰ ਸਬਜ਼ੀ ਚੀਰਦੀ ਤੇਰੀ ਯਾਦ ਆ ਜਾਵੇ। ਯਾਦ ਵਿੱਚ ਗੁਆਚੀ ਨੇ ਉਂਗਲਾਂ ਵੀ ਵਢਾ ਲਈਆਂ ਨੇ। ਤੇਰੀ ਉਡੀਕ ਵਿੱਚ ਮੈਂ ਕੰਧ 'ਤੇ ਲਕੀਰਾਂ ਮਾਰ ਕੇ, ਉਂਗਲਾਂ ਦੇ ਪੋਟੇ ਵੀ ਭੰਨ ਕੇ ਦਿਨ ਗਿਣੇ, ਰਾਤਾਂ ਪਹਾੜ ਹੋ ਗਈਆਂ। ਜਿੰਦ ਨੂੰ ਦਾਗੀ ਕਰਕੇ ਸੁੱਟ ਜਾਣ ਵਾਲਿਆ, ਸਾਨੂੰ ਬਿੜਕਾਂ ਲੈਣ ਦਾ ਭੈੜਾ ਰੋਗ ਲਾਇਆ। ਅੱਖਾਂ ਨੂੰ ਪੂੰਝ ਕੇ ਸਾਰੀ ਰਾਤ ਸੁਪਨੇ ਲੈਂਦੀ ਰਹਿੰਦੀ ਹਾਂ।
ਬੂਹਾ ਖੋਲ੍ਹ ਆਉਂਦੀ ਹਾਂ, ਤੂੰ ਆਇਆ ਏਂ, ਪਰ ਇਹ ਸਭ ਮੇਰੇ ਮਨ ਦਾ ਭੁਲੇਖਾ ਹੁੰਦਾ। ਲਾਡੋ, ਤੇਲ ਆਲੀ ਸ਼ੀਸ਼ੀ ਲਿਆ, ਤੇਲ ਚੋ, ਤੇਰਾ ਪਾਪਾ ਆਇਆ। ਇਹ ਸੁਪਨੇ ਆਉਂਦੇ ਰਹਿੰਦੇ ਨੇ। ਮੈਂ ਉਹ ਕੰਮ ਵੀ ਕੀਤੇ ਜੋ ਪੁੱਤਾਂ ਦੇ ਕਰਨ ਵਾਲੇ ਸੀ। ਬਾਪੂ ਦਾ ਚੂਲਾ ਟੁੱਟਿਆ ਸੀ। ਜਦੋਂ ਉਹਨੂੰ ਨਵ੍ਹਾਉਣਾ ਹੁੰਦਾ, ਉਹਨੇ ਸ਼ਰਮ ਨਾਲ ਡੁੱਬ-ਡੁੱਬ ਜਾਣਾ, ਗਿੱਠ-ਗਿੱਠ ਹੰਝੂ ਕੇਰਨੇ। ਪੰਜਾਹ ਵਾਰੀ ਮੈਨੂੰ ਮੇਰਾ ਬੀਬਾ ਪੁੱਤ, ਮੇਰਾ ਸ਼ੇਰ ਪੁੱਤ ਕਹਿਣਾ, ਪੁੱਤ ਸਾਥੋਂ ਸੱਤ ਜਨਮਾਂ ਤੱਕ ਤੇਰਾ ਦੇਣ ਨਹੀਂ ਦਿੱਤਾ ਜਾਣਾ। ਮੈਂ ਆਪ ਹੀ ਪੇਕੇ ਜਾ ਕੇ ਆਉਂਦੀ ਰਹੀ। ਜਦੋਂ ਨਵੀਆਂ ਵਿਆਹੀਆਂ ਨੂੰ ਆਪਦੇ ਲਾੜਿਆਂ ਨਾਲ ਮੁੜਦਿਆਂ ਵੇਖਦੀ ਤਾਂ ਬਹੁਤ ਜਲਨ ਹੁੰਦੀ ਸੀ ਉਹਨਾਂ ਨੂੰ ਦੇਖ ਕੇ। ਭੂਆ ਦੇ ਸਭ ਤੋਂ ਛੋਟੇ ਮੁੰਡੇ ਦੇ ਵਿਆਹ 'ਤੇ ਰਿਸ਼ਤੇਦਾਰੀ 'ਚ ਲੱਗਦੀਆਂ ਦਰਾਣੀਆਂ ਜਠਾਣੀਆਂ ਨੇ ਆਪੋ ਆਪਣੇ ਘਰ ਵਾਲਿਆਂ ਨਾਲ ਖੱਬੇ ਸੱਜੇ ਖੜ੍ਹ ਕੇ ਫੋਟੋਆਂ ਖਿਚਵਾਈਆਂ। ਦੱਸ ਤੇਰੀ ਜਗ੍ਹਾ ਕਿਹਨੂੰ ਖੜ੍ਹਾਉਂਦੀ? ਮਹਿੰਦੀ ਨੇ ਵੀ ਮੈਂ ਅਭਾਗਣ ਦੇ ਹੱਥਾਂ 'ਤੇ ਚੜ੍ਹਨ ਤੋਂ ਕੋਰਾ ਜਵਾਬ ਦੇ ਦਿੱਤਾ। ਹਾਰ ਸ਼ਿੰਗਾਰ ਲਾਉਣੇ ਤਾਂ ਮੈਂ ਕਦੋਂ ਦੇ ਛੱਡ ਦਿੱਤੇ। ਮੇਰੇ ਵਰਗੀਆਂ ਤਾਂ ਸੁਹਾਗਣਾਂ 'ਚ ਨਾ ਵਿਆਹੀਆਂ 'ਚ ਨਾ ਕੁਆਰੀਆਂ 'ਚ। ਵੱਸਦੀਆਂ ਨਹੀਂ, ਉੱਜੜੀਆਂ ਨਹੀਂ, ਜਿਉਂਦੀਆਂ ਨਹੀਂ। ਮਰਦ ਤਾਂ ਜਿੱਥੇ ਚਾਹੇ ਖੇਡਾਂ ਖੇਡ ਸਕਦੇ ਨੇ। ਤੂੰ ਤਾਂ ਫੇਰ ਵੀ ਗੋਰਿਆਂ ਦੇ ਦੇਸ਼ 'ਚ ਐਂ। ਇਕੱਲੀ ਔਰਤ ਕਦੋਂ ਤੱਕ ਪਤੀਵਰਤਾ ਬਣੀ ਰਹੇ? ਤੇਰੀਆਂ ਫੋਟੋਆਂ ਦੇਖੀਆਂ, ਤੂੰ ਤਾਂ ਮੀਂਹ 'ਚੋਂ ਮੀਂਹ ਤੋਂ ਬਾਅਦ ਚੜ੍ਹੇ ਸੂਰਜ ਵਾਂਗ ਨਿੱਖਰਿਆ ਪਿਆਂ। ਡਾਢਿਆ, ਤੂੰ ਇੱਕ ਦਿਨ ਐਸੇ ਆਸ ਵਿੱਚ ਜਵਾਨੀ ਗਾਲ ਦਿੱਤੀ ਕਿ ਯਾਦ ਰੱਖੀਂ, ਬਿਰਹੇ ਦੀ ਹੂਕ ਤੇ ਵਿਯੋਗਨ ਦੀ ਉਡੀਕ ਸਮੁੰਦਰਾਂ ਨੂੰ ਅੱਗ ਲਾ ਦਿੰਦੀ ਏ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਪਤੀ ਅਤੇ ਪਤਨੀ ਦੇ ਵਿਛੋੜੇ ਦੀ ਸਟੋਰੀ ਸੀ। ਇਸ ਦੇ ਵਿੱਚ ਪਤਨੀ ਨੇ ਆਪਣੇ ਸ਼ਬਦ ਬਿਆਨ ਕਰੇ ਨੇ, ਆਪਣੇ ਪਤੀ ਤੋਂ ਬਿਨਾਂ ਉਸਨੇ ਸਮਾਂ ਕਿਵੇਂ ਗੁਜ਼ਾਰਿਆ। ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।